ਮੋਬਾਈਲ ਫੋਨ ਲੈਮੀਨੇਸ਼ਨ ਹੁੰਦੇ ਦੇਖੇ ਹੋਣੇ, ਅੱਜ ਤੁਹਾਨੂੰ ਵੱਟਾਂ ਲੈਮੀਨੇਸ਼ਨ ਕਰਨ ਵਾਲਾ ਤਰੀਕਾ ਦਿਖਾਉਣੇ ਆ ਤੇ ਕਿੰਨੇ ਕਿੱਲਿਆਂ ਤੇ ਇੱਕ ਕਿੱਲੇ ਮਗਰ ਕਿੰਨੇ ਰੁਪਈਆਂ ਦਾ ਕਾਗਜ਼ ਲੱਗੂਗਾ ਤੇ ਕਿੰਨੇ ਦੀ ਉਦਾਂ ਆਪਣੀ ਜਿਹੜੀ ਰਾਉਂਡ ਅਪ ਦੀ ਸਪਰੇਅ ਆ ਉਹ ਕਿੰਨੇ ਪੈਸਿਆਂ ਦੀ ਲੱਗਦੀ ਆ, ਇਹਦਾ ਫਾਇਦੇ ਨੁਕਸਾਨ ਦੀ ਗੱਲ ਕਰਾਂਗੇ, ਕਾਮਯਾਬ ਹੈਗਾ ਕਿ ਨਹੀਂ ਹੈਗਾ ਉਹਦੇ ਬਾਰੇ ਗੱਲ ਕਰਾਂਗੇ। ਤਾਂ ਇਹਦਾ ਖਰਚਾ ਥੋੜਾ ਜਿਹਾ ਉਹਦੇ ਨਾਲੋਂ ਜ਼ਿਆਦਾ ਪੈਂਦਾ, ਪਰ ਉਹਨਾਂ ਕੁ ਸੇਫਟੀ ਇਹ ਹੈ ਵੀ ਆਪਣੀ ਭਕਾਈ ਬਚਦੀ ਆ, ਆਪਾਂ ਨੂੰ ਵਾਰੀ-ਵਾਰੀ ਪਾਣੀ ਦੇਖਣ ਦੀ ਨੀ ਲੋੜ ਤੇ ਜਿਹੜਾ ਰੇਗ ਪੈਂਦੀ ਆ ਉਹਦੀ ਸਮੱਸਿਆ ਦਾ ਵੀ ਹੱਲ ਹੋ ਸਕਦਾ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਰਹੇ ਹਾਂ ਜਿਹੜੀ ਖੇਤੀਬਾੜੀ ਦਾ ਕੰਮ ਆਪਣਾ ਬਹੁਤ ਸੌਖਾ ਕਰ ਦੂ, ਆਪਣੀ ਜਿਹੜੀ ਬਹੁਤ ਭਕਾਈ ਹੈ ਉਹ ਘਟਾ ਦੂ। ਅਸਲ ਦੇ ਵਿੱਚ ਚੀਜ਼ ਕੀ ਹੈ ਕਿ ਤੁਸੀਂ ਨੇ ਸਰਟੀਫਿਕੇਟ ਲੈਮੀਨੇਸ਼ਨ ਹੁੰਦੇ ਦੇਖੇ ਹੋਣੇ, ਮੋਬਾਈਲ ਫੋਨ ਲੈਮੀਨੇਸ਼ਨ ਹੁੰਦੇ ਦੇਖੇ ਹੋਣੇ, ਅੱਜ ਤੁਹਾਨੂੰ ਵੱਟਾਂ ਲੈਮੀਨੇਸ਼ਨ ਕਰਨ ਵਾਲਾ ਤਰੀਕਾ ਦਿਖਾਉਣੇ ਆ। ਜਿਹੜੀ ਚੀਜ਼ ਹੈ ਉਹ ਆਪਣੇ ਕੋਲੇ ਉਹ ਪਈ ਹੈ ਤੇ ਉਹ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਪੈਸਿਆਂ ਦੀ ਚੀਜ਼ ਹੈ, ਕਿੰਨਾ ਫਾਇਦਾ, ਕਿੰਨਾ ਨੁਕਸਾਨ ਹੈ, ਕਿੰਨੇ ਪੈਸਿਆਂ ਦੀ ਚੀਜ਼ ਹੈ, ਕਿੰਨੇ ਕੀ ਉਹਦਾ ਫਾਇਦਾ ਹੈ, ਉਹ ਦਿਖਾਉਣੇ ਆ। ਉਹ ਚੀਜ਼ ਆ ਪਈ ਹੈ, ਬਸ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਇਹ ਵੱਟਾਂ ਤੇ ਪਾਉਣ ਵਾਸਤੇ ਆਪਾਂ ਨੇ ਕਾਗਜ਼ ਮੰਗਾਇਆ। ਇਹਨੂੰ ਮਲਚਿੰਗ ਸ਼ੀਟ ਕਹਿੰਦੇ ਨੇ, ਪੱਚੀ ਐਮ ਐਮ ਦੀ ਹੈ ਇਹ। ਤੇ ਇਹ ਤੁਹਾਨੂੰ ਦਿਖਾਵਾਂਗੇ ਆਪਾਂ ਕਿਵੇਂ ਯੂਜ਼ ਕਰਨੀ ਆ, ਕੀ ਫਾਇਦਾ ਕੀ ਨੁਕਸਾਨ ਹੈ। ਦੂਜੀ ਗੱਲ ਇਹ ਦੱਸਾਂਗੇ ਵੀ ਇਹਦਾ ਰੇਟ ਕੀ ਹੈ ਤੇ ਇੱਕ ਜਿਹੜਾ ਇਹ ਪੂਰਾ ਬੰਡਲ ਹੈ ਕਹਿ ਲਈਏ ਪੂਰਾ, ਇਹ ਕਿੰਨੇ ਪੈਸਿਆਂ ਦਾ ਆਇਆ ਤੇ ਕਿੰਨੇ ਕਿੱਲਿਆਂ ਤੇ ਇੱਕ ਕਿੱਲੇ ਮਗਰ ਕਿੰਨੇ ਰੁਪਈਆਂ ਦਾ ਕਾਗਜ਼ ਲੱਗੂਗਾ ਤੇ ਕਿੰਨੇ ਦੀ ਉਦਾਂ ਆਪਣੀ ਜਿਹੜੀ ਰਾਉਂਡ ਅਪ ਦੀ ਸਪਰੇਅ ਆ ਉਹ ਕਿੰਨੇ ਪੈਸਿਆਂ ਦੀ ਲੱਗਦੀ ਆ, ਇਹਦਾ ਫਾਇਦੇ ਨੁਕਸਾਨ ਦੀ ਗੱਲ ਕਰਾਂਗੇ, ਕਾਮਯਾਬ ਹੈਗਾ ਕਿ ਨਹੀਂ ਹੈਗਾ ਉਹਦੇ ਬਾਰੇ ਗੱਲ ਕਰਾਂਗੇ। ਤੁਸੀਂ ਪਹਿਲਾਂ ਇਹ ਦੇਖੋ ਮੇਰੇ ਕੋਲੇ ਵੀ ਆਹ ਵਾਹਣ ਘੱਟੋ ਘੱਟ ਤਿੰਨ ਫੁੱਟ ਨੀਵਾਂ ਹੋਊਗਾ, ਇਹ ਇਹਦੇ ਵਾਸਤੇ ਵਰਤਣ ਯੋਗ ਹੈ। ਬਾਕੀ ਤੁਹਾਨੂੰ ਦੂਜੇ ਪਾਸੇ ਦਿਖਾਉਂਦੇ ਆ ਵੀ ਇਧਰਲੀ ਸਾਈਡ ਦੇਖ ਲਓ ਤੁਸੀਂ, ਘੱਟੋ ਘੱਟ ਚਾਰ ਸਾਢੇ ਚਾਰ ਫੁੱਟ ਨੀਵਾਂ। ਪਾਈਏ ਲਿਆ ਜਿੰਦਰਾ ਲਿਆਓ ਚੱਕ ਕੇ ਫਿਰ ਦੇਖਦੇ ਹਾਂ।
ਇਹ ਇੱਧਰੋਂ ਹੈਗਾ ਘੱਟੋ ਘੱਟ ਪੰਜ ਫੁੱਟ ਨੀਵਾਂ ਤੇ ਇੱਥੇ ਇਹ ਕੰਮ ਆਊਗਾ ਆਪਣੇ। ਤੇ ਇਹ ਹੈਗਾ ਇੱਕ ਬੰਡਲ ਚਾਰ ਸੌ ਮੀਟਰ ਦਾ, ਮਤਲਬ ਬਾਰਾਂ ਸੌ ਫੁੱਟ ਹੋ ਗਿਆ ਇਹ। ਬਾਰਾਂ ਸੌ ਫੁੱਟ ਮਤਲਬ ਛੇ ਕਿੱਲੇ ਵਾਹੀ ਇਹ ਇੱਕ ਰਿਮ ਦੇ ਨਾਲ ਸਰ ਜੂਗਾ। ਤੇ ਇਹਦੀ ਕੀਮਤ ਹੈਗੀ ਹੈ ਅਠਾਰਾਂ ਸੌ ਰੁਪਿਆ। ਤੇ ਕਿੰਨਾ ਟਾਈਮ ਚੱਲਦਾ ਇਹ ਤੇ ਇਹ ਕਿਹੜੀ ਕਿਹੜੀ ਚੀਜ਼ ਤੋਂ ਆਪਾਂ ਨੂੰ ਬਚਤ ਕਰੂਗਾ, ਜਿਹੜੀਆਂ ਖੱਡਾਂ ਖੁੱਲਦੀਆਂ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਪਾਉਣਾ ਕਿਵੇਂ ਆ ਉਹ ਵੀ ਦਿਖਾਵਾਂਗੇ ਤੇ ਲਾਸਟ ਤੇ ਦੱਸਾਂਗੇ ਵੀ ਕਿੰਨਾ ਕੁ ਫਾਇਦਾ, ਕਿੰਨਾ ਕੁ ਨੁਕਸਾਨ ਹੈ। ਆਜੋ ਤੁਹਾਨੂੰ ਦਿਖਾਉਣੇ ਆ। ਪਹਿਲਾਂ ਇਹਨੂੰ ਪਾਉਣ ਦਾ ਤਰੀਕਾ ਉਹ ਦਿਖਾਉਣੇ ਆ, ਆਜੋ। ਆਪਾਂ ਇਹਤੇ ਜਿੰਦਰਾ ਲਾਉਨੇ ਆ, ਕਾਗਜ਼ ਪਾਵਾਂਗੇ ਆ ਵੱਟ ਤੇ। ਤੇ ਉਦੋਂ ਪਹਿਲਾਂ ਤੁਹਾਨੂੰ ਮੈਂ ਉਹ ਦਿਖਾ ਕੇ ਲਿਆਉਣਾ ਵੀ ਜਿਹੜੀ ਵੱਟ ਤੇ ਆਪਾਂ ਕਾਗਜ਼ ਨਹੀਂ ਪਾਇਆ ਉਹਦੇ ਤੇ ਕੀ ਹਾਲ ਹੈ। ਆਪਣੀ ਜਿਹੜੀ ਕਾਗਜ਼ ਵਾਲੀ ਵੀਡੀਓ, ਉਦੋਂ ਪਹਿਲਾਂ ਤੁਹਾਨੂੰ ਆਹ ਦਿਖਾਉਣੇ ਆ ਵੀ ਜਿਹੜੀ ਆਹ ਵੱਟ ਹੈ ਮੇਨ, ਇਹਦੇ ਵਾਸਤੇ ਅਸੀਂ ਕਾਗਜ਼ ਮੰਗਾਇਆ ਸੀ। ਕਾਗਜ਼ ਥੋੜਾ ਲੇਟ ਹੋ ਗਿਆ ਤੇ ਝੋਨਾ ਪਹਿਲਾਂ ਲੱਗ ਗਿਆ, ਇਸ ਕਰਕੇ ਤੇ ਨਹੀਂ ਪਾ ਸਕੇ। ਤੇ ਮਸਲਾ ਕੀ ਹੈ ਵੀ ਇਹ ਘੱਟੋ ਘੱਟ ਤਿੰਨ ਚਾਰ ਫੁੱਟ ਜਿਹੜਾ ਨੀਵਾਂ ਇੱਧਰੋਂ, ਤੇ ਉੱਦਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਜਿਹੜੀਆਂ ਆਹ ਛੋਟੀਆਂ ਛੋਟੀਆਂ ਹੈਗੀਆਂ ਨੇ ਖੱਡਾਂ, ਇਹ ਕੀੜਿਆਂ ਦੀਆਂ ਨੇ ਜਾਂ ਛੋਟੀਆਂ ਛੋਟੀਆਂ ਡੱਡਾਂ ਨੇ, ਉਹ ਕਰ ਦਿੰਦੀਆਂ ਨੇ ਖੱਡਾਂ ਤੇ ਉਹਦੇ ਨਾਲ ਪਾਣੀ ਸਿਮ ਸਿਮ ਕੇ ਇੱਧਰਲੇ ਪਾਸੇ ਦੇਖੋ ਤੁਸੀਂ, ਆਹ ਸੇਮ ਆ ਰਹੀ ਹੈ ਸਾਰੀ। ਕਿਸੇ ਵੀ ਟਾਈਮ ਇੱਥੋਂ ਪਾਣੀ ਹੈ ਜਿਹੜਾ ਟੁੱਟ ਸਕਦਾ। ਜਿਹੜਾ ਆਪਣਾ ਕਾਗਜ਼ ਹੈ ਉਹ ਆਹ ਸਮੱਸਿਆ ਦਾ ਹੱਲ ਕਰਦਾ ਵੀ ਜਦੋਂ ਆਪਾਂ ਨੂੰ ਇਦਾਂ ਜਿਹੜੀ ਆ ਸਿੰਮਣ ਵਾਲੀ ਪ੍ਰੋਬਲਮ ਹੈ ਜਾਂ ਡੱਡਾਂ ਨੇ ਜਾਂ ਕੀੜੇ ਨੇ, ਉਹ ਪ੍ਰੋਬਲਮ ਨਹੀਂ ਆਉਂਦੀ। ਜੇ ਆਪਾਂ ਕਹੀਏ ਵੀ ਕਾਗਜ਼ ਨਾਲ ਆਪਾਂ ਜਿਹੜੀ ਚੂਹੇ ਦੀ ਖੱਡ ਹੈ ਵੱਡੀ ਉਹ ਰੋਕ ਲਾਂਗੇ, ਉਹ ਨਹੀਂ ਰੁਕਦੀ। ਆਹ ਦੇਖੋ ਇੱਥੋਂ ਅੰਦਰੋਂ ਹੁਣ ਪੋਚਿਆ ਹੋਇਆ, ਇਹ ਜਿਹੜਾ ਪਾਣੀ ਹੈ ਸਿਮ ਸਿਮ ਕੇ ਨਿਕਲਿਆ ਹੋਇਆ। ਜੇ ਕਾਗਜ਼ ਪਾਇਆ ਜਾਊਗਾ ਤਾਂ ਆਹ ਪ੍ਰੋਬਲਮ ਨਹੀਂ ਆਪਣੀ ਹੋਣੀ। ਤਾਂ ਇਸ ਕਰਕੇ ਜਿਹੜਾ ਇੱਥੋਂ ਪਾਣੀ ਟੁੱਟਣ ਦੇ ਚਾਂਸ ਆ ਜਿਹੜੇ ਉਹ ਅੱਸੀ ਪਰਸੈਂਟ ਘੱਟ ਜਾਣਗੇ। ਜੇ ਆਪਾਂ ਨੂੰ ਕਿਤੇ ਡੱਡ ਥਿਆਈ, ਤੁਹਾਨੂੰ ਮੈਂ ਦਿਖਾਊਂਗਾ ਵੀ ਵੀ ਆਹ ਛੋਟਾ ਜਿਹਾ ਜਾਨਵਰ ਹੈ ਜਿਹੜਾ ਬਰੀਕ, ਬਾਕੀ ਇਹ ਗੰਡੋਇਆਂ ਦੀਆਂ ਖੱਡਾਂ ਨੇ, ਆ ਦੇਖੋ ਐ ਬਰੀਕ ਬਰੀਕ, ਇਹਦੇ ਨਾਲ ਜਿਹੜਾ ਐ ਕਰਕੇ ਪਾਣੀ ਟੁੱਟ ਜਾਂਦਾ ਫਿਰ, ਤਾਂ ਇਹ ਸਮੱਸਿਆ ਨਹੀਂ ਆਉਣੀ। ਦੂਜੀ ਇਹ ਆ ਵੀ ਸਪਰੇਅ ਦਾ ਤੁਹਾਨੂੰ ਉਹ ਤਾਂ ਹੈਗਾ ਹੀ ਆ। ਦੇਖੋ ਆ ਤਾਜ਼ਾ ਖੁੱਲਿਆ ਹੋਇਆ। ਇਹ ਜਦੋਂ ਉੱਚੇ ਤੋਂ ਨੀਵੇਂ ਵਾਹਣ ਨੂੰ ਨਾ ਇਹ ਘਾਰੇ ਖੁੱਲ ਜਾਂਦੇ ਨੇ, ਤਾਂ ਜਦੋਂ ਇੱਧਰਲੀ ਸਾਈਡ ਜੀਰੀ ਲੱਗੀ ਹੋਈ ਤਾਂ ਪੂਰਾ ਇਹ ਮੰਨ ਲਾ ਦੋ ਦੋ ਮੰਜਿਆਂ ਦਾ ਥਾਂ ਜਿਹੜਾ ਉਹ ਕਵਰ ਕਰ ਦੂਗਾ। ਤੇ ਆਹ ਦੇਖੋ, ਆਹ ਦਿਖਾਉਣੇ ਤੁਹਾਨੂੰ ਜਾਨਵਰ ਜਿਹੜੇ ਨੇ ਆਹ ਕੰਮ ਕਰਿਆ। ਆਹ ਜਾਨਵਰ ਆ ਉਹ, ਆਹ ਸੀ ਆਹ ਸੀ ਅਸੀਂ ਛੋਟਾ ਜਿਹਾ ਜਾਨਵਰ, ਆਹ ਸੀ ਅਸੀਂ ਕਿੰਨੇ ਫਿਰਦੇ ਆਹ ਦੇ ਆਹ ਆਹ ਡੱਡ ਹੈ। ਆਹ ਛੋਟੀਆਂ ਛੋਟੀਆਂ ਡੱਡਾਂ ਨੇ, ਇਹ ਬਰੀਕ ਖੱਡਾਂ ਕਰ ਦਿੰਦੀਆਂ ਨੇ ਤੇ ਇਹਦੇ ਨਾਲ ਜਿਹੜਾ ਪਾਣੀ ਆ ਉਹ ਸਿਮ ਸਿਮ ਕੇ ਟੁੱਟ ਜਾਂਦਾ। ਇਹ ਆਪਾਂ ਦੁਬਾਰੇ ਆਪਣੀ ਇੱਕ ਆਬਜ਼ਰਵੇਸ਼ਨ ਅੱਜ ਐਤਕੀ ਕਰਾਂਗੇ ਵੀ ਜੇ ਕਾਗਜ਼ ਪਾਇਆ ਹੋਇਆ ਤਾਂ ਕੀ ਇਹ ਸਮੱਸਿਆ ਆਊਗੀ ਕਿ ਨਹੀਂ ਆਊਗੀ, ਬਚਤ ਹੋਊਗਾ, ਕਿੰਨਾ ਕੁ ਬਚਤ ਹੋਊਗਾ, ਕਿੰਨਾ ਕੁ ਬਚਾਅ ਆਪਣਾ ਹੋ ਜਾਊਗਾ।
ਪਤਾ ਕੁਛ ਮਾਰ ਕੇ ਨਹੀਂ ਹੈ। ਜੇ ਇਹ ਕੇਰਾਂ ਖੁੱਲ ਗਿਆ, ਟਰਾਲੀ ਮਿੱਟੀ ਦੀ ਜਾਊ। ਹੂੰ ਲਾਜ ਤਾਂ ਕਰਦੇ। ਜਿੰਦਰਾ ਦਿੱਤਾ ਆਪਾਂ ਲਾ, ਇੱਕ ਇੱਕ ਜਿੰਦਰਾ ਚੜਾ ਕੇ ਇਹਦੇ ਲਵੇ ਕੇਰਾਂ ਹਲ ਦਾ ਗੇੜਾ ਲਾ ਕੇ ਤੇ ਫਿਰ ਲਵੇ ਖਾਲੀ ਕਰ ਲਾਂਗੇ ਕਹੀ ਨਾਲ। ਖਾਲੀ ਕਰਕੇ ਉਹ ਖਾਲੀ ਦੇ ਵਿੱਚ ਆਪਾਂ ਜਿੰਦਰਾ ਉਹ ਲਫਾਫਾ ਦੱਬਾਂਗੇ। ਇਹ ਜਿਹੜਾ ਲਫਾਫਾ ਆਪਾਂ ਉਹ ਪਿਆ, ਇਹ ਲਫਾਫਾ ਸਾਢੇ ਤਿੰਨ ਫੁੱਟ 'ਚ ਵੀ ਆਉਂਦਾ, ਚਾਰ ਫੁੱਟੇ 'ਚ ਵੀ ਆਉਂਦਾ। ਇਹ ਅਸਲ ਦੇ ਵਿੱਚ ਮਿਰਚਾਂ ਮੁਰਚਾਂ ਦੀ ਮਲਚਿੰਗ 'ਚ ਕੰਮ ਆਉਂਦਾ। ਤੇ ਇੱਕ ਜਿਹੜਾ ਚਿੱਟਾ ਲਫਾਫਾ ਹੁੰਦਾ, ਉਹ ਵੀ ਤੁਸੀਂ ਪਾ ਸਕਦੇ ਹੋ। ਉਹਦਾ ਰੇਟ ਦਾ ਆਪਾਂ ਨੂੰ ਪਤਾ ਨਹੀਂ ਮਹਿੰਗੇ ਸਸਤੇ ਦਾ, ਪਰ ਇਹਦਾ ਰੇਟ ਤੁਹਾਨੂੰ ਦੱਸਿਆ ਆਪਾਂ ਨੇ ਵੀ ਇਹ ਸਤਾਰਾਂ ਅਠਾਰਾਂ ਸੌ ਦਾ ਆਉਂਦਾ ਬਾਰਾਂ ਸੌ ਫੁੱਟ, ਮਤਲਬ ਦੋ ਰੁਪਏ ਫੁੱਟ ਤੋਂ ਵੀ ਘੱਟ ਪੈ ਗਿਆ, ਡੇਢ ਰੁਪਏ ਫੁੱਟ ਪੈ ਗਿਆ। ਜੇ ਇੱਕ ਕਿੱਲਾ ਜਿਵੇਂ ਆ ਇੱਕ ਪੂਰਾ ਡੱਬਾ ਬੰਦ ਕਿੱਲਾ ਹੋਵੇ ਤਾਂ ਚਾਰੇ ਪਾਸੇ ਇਹ ਬਾਰਾਂ ਸੌ ਰੁਪਏ ਦਾ ਕਾਗਜ਼ ਪਊਗਾ, ਤਾਂ ਕੋਈ ਮਹਿੰਗਾ ਨਹੀਂ ਮੰਨਦਾ ਮੈਂ, ਕਿਉਂਕਿ ਤੁਹਾਨੂੰ ਹਾਲਤ ਦਿਖਾਈ ਆ ਮੈਂ। ਹਾਲਤ ਦਿਖਾਈ ਆ ਮੈਂ ਵੀ ਕੀ ਹਾਲ ਹੁੰਦਾ। ਬਾਕੀ ਮੇਨ ਗੱਲ ਇਹ ਹੈ ਵੀ ਜਿਹੜਾ ਉੱਚਾ ਕਿੱਲਾ ਹੁੰਦਾ, ਉਹਦੇ ਸਾਨੂੰ ਦੋ ਦੋ ਵਾਰੀ ਗੇੜੇ ਮਾਰਨੇ ਪੈਂਦੇ ਆ ਰੋਜ਼। ਜਿਹੜਾ ਕਿੱਲਾ ਦੂਰ ਹੈ ਮੋਟਰ ਤੋਂ, ਉਹ ਤੇ ਭਕਾਈ ਬਹੁਤ ਹੁੰਦੀ ਆ ਆਪਣੀ। ਇੱਕ ਮੀਂਹ ਪੈ ਗਿਆ ਤਾਂ ਫੇਰ ਭੱਜੋ, ਠੀਕ ਹੈ, ਇੱਕ ਦਿਨ ਚ ਦੋ ਦੋ ਗੇੜੇ ਮਾਰ ਕੇ ਜਿਹੜਾ ਪਾਣੀ ਚੈੱਕ ਕਰਨਾ ਪੈਂਦਾ। ਇਹਦੇ ਨਾਲ ਅੱਸੀ ਪਰਸੈਂਟ ਤੱਕ ਜਿਹੜਾ ਪਾਣੀ ਦਾ ਉਹ ਫਰਕ ਰਹੂਗਾ ਪਾਣੀ ਟੁੱਟਣ ਦਾ। ਬਸ ਖੜਾ ਕੇ ਦੱਬੋ ਪਹਿਲਾਂ, ਇੰਨਾ ਲੰਮਾ ਨਾ ਲਿਆਓ ਤੁਸੀਂ ਹੈ। ਬਹਿ ਜਾਓ ਆਪਣੇ, ਚੱਲੀ ਜਾਂਦਾ। ਲੈ ਜਾਓ। ਹੁਣ ਠੀਕ ਪਿਆ, ਹੌਲੀ ਹੌਲੀ ਸਾਫ ਆਊਗਾ। ਚੱਕ, ਹੁਣ ਬਣੀ ਗੱਲ। ਜਿੰਨਾ ਕੁ ਟਾਈਮ ਵੱਟ ਪੋਚਣ ਤੇ ਲੱਗਦਾ, ਉਨਾ ਕੁ ਟਾਈਮ ਲੱਗਿਆ ਆਪਾਂ ਨੂੰ।
ਇਹ ਦਾਤੀ ਲਿਆਉਣੀ ਸੀ ਤੈਨੂੰ ਵੜਨ ਦੇ। ਲਓ ਜੀ, ਇਹ ਕੰਮ ਕਰਤਾ ਆਪਾਂ ਕੰਪਲੀਟ ਲੈਮੀਨੇਸ਼ਨ ਵਾਲਾ। ਕਿਉਂ ਬਾਬਾ, ਓਕੇ ਹੈ ਨਾ? ਬਾਬਾ ਲਾਂਭਾ ਦਿੰਦਾ ਹੁੰਦਾ ਸੀ, ਕਹਿੰਦਾ ਮੇਰੇ ਬਾਜਰੇ 'ਚ ਰੇਕ ਪਾ ਦਿੰਦੇ ਹੋ ਐ ਵਾਰੀ। ਐਦੂ ਬਾਅਦ ਪੈ ਗਈ ਫਿਰ ਸਾਡੇ ਕੋਈ ਹੱਥ ਵੱਸ ਨਹੀਂ, ਦੇਖ ਲੈ। ਫਿਰ ਬੱਠਲ ਲਿਆਵਾਂਗੇ ਭਾਈ, ਹੋਰ ਚੱਕ ਲਾਂਗੇ, ਹੋਰ ਕੀ ਆ। ਠੀਕ ਹੈ ਜੀ, ਇਹ ਇਹਦੇ ਲਵੇ ਮਿੱਟੀ ਲਾਤੀ, ਥੋੜੀ ਥੋੜੀ ਮਿੱਟੀ ਇਹਦੇ ਨਾਲ ਹੋਰ ਲਾ ਦਾਂਗੇ। ਕੱਦੂ ਵੇਲੇ ਗਾਰ ਜਿਹੜੀ ਆਟੋਮੈਟਿਕ ਲੱਗ ਜੂ। ਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਜੇ ਵੱਡੀ ਖੱਡ ਪੈ ਗਈ ਚੂਹੇ ਦੀ ਫਿਰ ਕੋਈ ਹੱਲ ਨਹੀਂ। ਜਿਹੜੀ ਬਰੀਕ ਮਾੜੀ ਮੋਟੀ ਡੱਡਾਂ ਦੀ ਖੱਡ ਆ ਜਾਂ ਕੀੜੇ ਕੂੜਿਆਂ ਦੀ, ਉਹ ਤੋਂ ਇਹ ਬਚਾਅ ਕਰੂਗਾ। ਤੇ ਬਾਕੀ ਸਪਰੇਅ ਨਹੀਂ ਕਰਨੀ ਪੈਣੀ। ਤੇ ਖਰਚੇ ਦੀ ਗੱਲ ਆਪਾਂ ਕਰੀਏ, ਇਹ ਡੂਢ ਕੁ ਰੁਪਈਏ ਫੁੱਟ ਪੈਂਦਾ। ਤੇ ਮੰਨ ਲਓ ਜੇ ਪੰਜ ਕਿੱਲੇ ਵਾਹੀ ਤੁਹਾਡੀ ਵਾਹੀ ਹੈ ਤਾਂ ਹਜ਼ਾਰ ਫੁੱਟ ਹੋ ਗਿਆ, ਤਾਂ ਪੰਦਰਾਂ ਸੌ ਰੁਪਈਏ ਦਾ ਕਾਗਜ਼ ਪਊਗਾ। ਮੰਨ ਲਓ ਪੰਜ ਕਿੱਲੇ ਵਾਹੀ ਹੈ ਤਾਂ ਪੰਦਰਾਂ ਸੌ ਰੁਪਈਏ ਦਾ ਕਾਗਜ਼ ਪਊਗਾ, ਤਿੰਨ ਰੁਪਈਏ ਤਿੰਨ ਸੌ ਰੁਪਈਆ ਕਿੱਲਾ ਪਊਗਾ ਲੈਂਥ ਲੈਂਥ ਦੇ ਹਿਸਾਬ ਨਾਲ। ਤੇ ਜੇ ਆਪਾਂ ਦਵਾਈ ਦੀ ਗੱਲ ਕਰੀਏ ਤਾਂ ਇੱਕ ਢੋਲੀ ਦਵਾਈ ਦੇ ਨਾਲ ਤੁਸੀਂ ਇੱਕ ਕਿੱਲੇ ਦੇ ਆਲੇ ਦੁਆਲੇ ਗੇੜਾ ਆਉਂਦਾ ਇੱਕ ਵਾਰ ਦਾ, ਤੇ ਆਪਾਂ ਨੂੰ ਤਿੰਨ ਵਾਰੀ ਸਪਰੇਅ ਕਰਨੀ ਪੈਂਦੀ ਹੈ। ਤਾਂ ਐ ਮੰਨ ਲਓ ਵੀ ਇੱਕ ਲੀਟਰ ਲੱਗ ਜਾਂਦਾ ਇੱਕ ਕਿੱਲੇ ਮਗਰ ਜੇ ਵਧੀਆ ਸਪਰੇਅ ਕਰਾਂਗੇ ਤਾਂ ਸੱਤ ਸੌ ਰੁਪਈਏ ਦਾ ਲੀਟਰ ਹੈ। ਤਾਂ ਇਹਦਾ ਖਰਚਾ ਥੋੜਾ ਜਿਹਾ ਉਹਦੇ ਨਾਲੋਂ ਜ਼ਿਆਦਾ ਪੈਂਦਾ, ਪਰ ਉਹਨਾਂ ਕੁ ਸੇਫਟੀ ਇਹ ਹੈ ਵੀ ਆਪਣੀ ਭਕਾਈ ਬਚਦੀ ਹੈ, ਆਪਾਂ ਨੂੰ ਵਾਰੀ-ਵਾਰੀ ਪਾਣੀ ਦੇਖਣ ਦੀ ਨੀ ਲੋੜ, ਤੇ ਜਿਹੜਾ ਰੇਗ ਪੈਂਦੀ ਹੈ ਉਹਦੀ ਸਮੱਸਿਆ ਦਾ ਵੀ ਹੱਲ ਹੋ ਸਕਦਾ। ਤੇ ਬਾਕੀ ਇਹੀ ਆ ਵੀ ਪਾਣੀ ਦਾ ਬਚਾਅ ਹੋ ਜਾਂਦਾ, ਬਾਕੀ ਗੁਆਂਢੀ ਦੇ ਰੇਗ ਨਹੀਂ ਪੈਂਦੀ ਤੇ ਆਪਣੇ ਝੋਨੇ ਦਾ ਫਸਲ ਦਾ ਨੁਕਸਾਨ ਨਹੀਂ ਹੁੰਦਾ। ਤੇ ਖਰਚਾ ਤੁਹਾਨੂੰ ਦੱਸਤਾ, ਇੱਕ ਕਿੱਲੇ ਵਾਹੀ ਦਾ ਤਿੰਨ ਸੌ ਰੁਪਏ ਖਰਚਾ ਆਉਂਦਾ। ਜਿੰਨੇ ਕਿੱਲੇ ਵਾਹੀ ਦੀਆਂ ਵੱਟਾਂ ਨੇ ਉਸ ਹਿਸਾਬ ਨਾਲ ਤੁਸੀਂ ਕੈਲਕੂਲੇਟ ਕਰ ਸਕਦੇ ਹੋ। ਤੇ ਜਿਹੜਾ ਸਾਡਾ ਤਜਰਬਾ ਹੈ, ਜਿਹੜਾ ਮੈਨੂੰ ਇਹਦੇ 'ਚ ਹੁਣ ਤੱਕ ਲੱਗਿਆ, ਉਹ ਇਹ ਹੈ ਵੀ ਇਹ ਪੱਚੀ ਐਮ ਐਮ ਕਾਗਜ਼ ਹੈ। ਤੁਸੀਂ ਜਿਹੜਾ ਤੀਹ ਐਮ ਐਮ ਵੀ ਮੰਗਵਾ ਸਕਦੇ ਹੋ। ਤੀਹ ਐਮ ਐਮ ਇਹਦੇ ਨਾਲੋਂ ਥੋੜਾ ਜਿਹਾ ਮੋਟਾ ਹੋਊਗਾ, ਉਹ ਠੀਕ ਰਹੂਗਾ। ਇਹ ਥੋੜਾ ਜਿਹਾ ਜ਼ਿਆਦਾ ਹਲਕਾ ਸੀ। ਇਹ ਸਤਾਰਾਂ ਅਠਾਰਾਂ ਸੌ ਰੁਪਏ ਦਾ ਰਿਮ ਹੈ, ਤਾਂ ਉਹ ਬਾਈ ਸੌ ਚੌਵੀ ਸੌ ਇੱਥੇ ਆਊਗਾ। ਮੰਨ ਲਓ ਉਹ ਦੋ ਰੁਪਏ ਫੁੱਟ ਪਊਗਾ, ਉਹ ਬਾਰਾਂ ਸੌ ਫੁੱਟ ਮੰਨ ਲਓ ਆਪਾਂ ਨੂੰ ਚੌਵੀ ਸੌ ਦਾ ਪਊਗਾ।
ਠੀਕ ਹੈ। ਤੇ ਬਾਰਾਂ ਸੌ ਫੁੱਟ ਚੌਵੀ ਸੌ ਰੁਪਈਏ ਦਾ ਪਊਗਾ ਆਪਾਂ ਨੂੰ, ਤਾਂ ਇੱਕ ਕਿੱਲੇ ਵਾਹੀ ਉਹ ਚਾਰ ਸੌ ਰੁਪਈਏ ਦਾ ਪਊਗਾ, ਠੀਕ ਹੈ। ਤੇ ਬਾਕੀ ਜੀਰੀ ਦੇ ਵਿੱਚ ਕੀ ਐਕਸਪੀਰੀਅੰਸ ਰਹਿੰਦਾ, ਪਾਣੀ ਟੁੱਟਦਾ ਹੈ ਕਿ ਨਹੀਂ ਟੁੱਟਦਾ, ਘਾਰੇ ਪੈਂਦੇ ਆ ਕਿ ਨਹੀਂ ਪੈਂਦੇ, ਉਹ ਵੀ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।